Yes, good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ। ਹਾਂਜੀ, ਜਿੱਥੇ ਅਸੀਂ ਕਰਦੇ ਹਾਂ ਪੰਜਾਬ ਦੇ ਸਾਰੇ ਹੀ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ, ਵੈਦਰ ਉਸ ਦੇ ਵਿੱਚ ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ, ਇਹਨਾਂ ਦੇ ਵਿੱਚੋਂ ਕੋਈ ਵੀ ਸਿਲੇਬਸ ਹੈਗਾ ਆ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਇਸ ਚੈਨਲ ਦੇ ਉੱਪਰ ਤੁਹਾਨੂੰ ਇਸ ਸੈਸ਼ਨਸ ਦੇ ਨਾਲ ਰਿਲੇਟਡ ਸਾਰੀਆਂ ਦੀਆਂ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਇਹਦੇ ਵਿੱਚ ਤੁਹਾਨੂੰ ਦੋ ਲਾਈਵ ਕਲਾਸ ਡੇਲੀ ਮਿਲਦੀਆਂ। ਇੱਕ ਸਵੇਰੇ ਗਿਆਰਾਂ ਵਜੇ ਪੋਲੀਟੀਕਲ ਸਾਇੰਸ ਦੀ ਲਾਈਵ ਕਲਾਸ ਹੁੰਦੀ ਹੈ, ਉਸ ਦਾ ਬੇਸ ਹੁੰਦਾ ਹੈ ਜੀ ਲਕਸ਼ਮੀਕਾਂਤ ਦੀ ਪੋਲਿਟੀ, ਤੇ ਉਸ ਦਾ ਆਪਾਂ ਸੈਵਨਥ ਐਡੀਸ਼ਨ ਜੋ ਹੈ ਉਹ ਕਰਦੇ ਹਾਂ। ਆਲਰਾਈਟ, ਅਗਰ ਤੁਸੀਂ ਪੋਲੀਟੀਕਲ ਸਾਇੰਸ ਨੂੰ ਚੰਗੀ ਤਰ੍ਹਾਂ ਕਰਨਾ ਚਾਹੁੰਦੇ ਹੋ, ਉਹਦੇ ਬੇਸਿਕਸ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਗਿਆਰਾਂ ਵਜੇ ਤੁਸੀਂ ਕਲਾਸ ਨੂੰ ਜੁਆਇਨ ਕਰ ਸਕਦੇ ਹੋ ਸਵੇਰ ਦੇ ਟਾਈਮ। ਔਰ ਜਿਹੜੀ ਸਾਡੀ ਪੰਜਾਬੀ ਦੀ ਕਲਾਸ ਹੈ, ਇਹ ਹੁੰਦੀ ਹੈ ਰਾਤ ਨੂੰ ਨੌ ਵਜੇ। ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ, ਜਿਸ ਦੇ ਕਰਕੇ ਇਹ ਵਾਲੀ ਕਲਾਸ ਆਈ ਤਾਂ ਜ਼ਰੂਰ ਸੀ ਪਰ ਪੂਰੀ ਨਹੀਂ ਹੋਈ, ਨੌ ਕੁ ਕੁਐਸਚਨਸ ਹੋਏ ਨੇ। ਤੇ ਕਈ ਸਟੂਡੈਂਟਸ ਨੇ ਮੈਨੂੰ ਪੁੱਛਿਆ ਤੀਸਰੇ ਦਾ ਆਨਸਰ ਕੀ ਹੈ। ਤਦ ਮੈਂ ਜਾ ਕੇ ਜਦੋਂ ਸਾਰੀ ਕਲਾਸ ਦੇਖੀ ਤਾਂ ਮੈਨੂੰ ਪਤਾ ਚੱਲਿਆ ਕਿ ਉਹਦੇ ਵਿੱਚ ਕੀ ਹੈ, ਥਰਡ ਕੁਐਸਚਨ ਆ ਰਿਹਾ ਹੈ, ਬਟ ਉਸ ਤੋਂ ਬਾਅਦ ਡਾਇਰੈਕਟ ਫੋਰਥ ਕੁਐਸਚਨ ਤੇ ਆਪਾਂ ਲਿੰਕ ਹੋ ਰਹੇ ਹਾਂ, ਕਿਉਂਕਿ ਉਦੋਂ ਬਹੁਤ ਜ਼ਿਆਦਾ ਪ੍ਰੋਬਲਮ ਸੀਗੇ ਨੈਟਵਰਕ ਦੀ, ਰਾਈਟ? ਇਸ ਕਰਕੇ ਮੈਨੂੰ ਲੱਗਿਆ ਕਿ ਇਹੀ ਵਾਲੀ ਕਲਾਸ ਆਪਾਂ ਰਿਪੀਟ ਕਰ ਦਈਏ, ਕਿਉਂਕਿ ਕੱਲ੍ਹ ਵੈਸੇ ਵੀ ਸਾਰੇ ਦਾ ਸਾਰੇ ਕੁਐਸਚਨਸ ਆਪਣੇ ਕੋਲੋਂ ਹੋਏ ਵੀ ਨਹੀਂ ਸੀਗੇ, ਤੇ ਇਸ ਕਲਾਸ ਦੇ ਵਿੱਚ ਬੜੇ ਹੀ ਡਿਫਰੈਂਟ ਡਿਫਰੈਂਟ ਕੁਐਸਚਨਸ ਆਏ ਹੋਏ ਸੀਗੇ, ਜਿਹੜੇ ਕਿ ਸਟੂਡੈਂਟਸ ਨੂੰ ਲੱਗਿਆ ਕਿ ਬੜੇ ਇੰਪੋਰਟੈਂਟ ਹੈਗੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਕੰਟੀਨਿਊ ਕਰਨਾ ਹੀ ਹੈ। ਓਕੇ, ਤਾਂ ਇਸ ਲਈ ਆਪਾਂ ਫਿਰ ਅੱਜ ਸਿਕਸਟੀਨਥ ਨੰਬਰ ਦਾ ਮੌਕ ਟੈਸਟ ਕਰਾਂਗੇ, because ਇਹਦੇ ਵਿੱਚ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਦਾ ਜਿਹੜਾ ਆਪਾਂ ਟੌਪਿਕ ਸਟਾਰਟ ਕੀਤਾ ਹੋਇਆ ਹੈ, ਇਸ ਦੇ ਆਲਰੇਡੀ ਪੰਦਰਾਂ ਲੈਕਚਰ ਹੋ ਚੁੱਕੇ ਨੇ, ਅੱਜ ਸਾਡਾ ਸਿਕਸਟੀਨਥ ਲੈਕਚਰ ਹੋਊਗਾ। ਓਕੇ ਸੁਖਦੀਪ ਜੀ, ਕੱਲ੍ਹ ਐਕਚੁਅਲੀ ਮੇਰੇ ਵਾਲੀ ਸਾਈਡ ਹੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਇਸ ਕਰਕੇ ਜਦੋਂ ਮੈਂ ਲਾਈਵ ਹੋਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਵਾਰ-ਵਾਰ ਵਿੱਚ ਦੀ ਮੇਰੀ ਆਵਾਜ਼ ਡਿਸਕਨੈਕਟ ਹੋ ਰਹੀ ਸੀ, ਤੇ I think ਅੱਠ ਜਾਂ ਫਿਰ ਨੌ ਕੁਐਸਚਨਸ ਤੋਂ ਬਾਅਦ ਤਾਂ ਬਿਲਕੁਲ ਹੀ ਬੰਦ ਹੋ ਗਈ ਸੀ। ਆਲਰਾਈਟ, ਤੇ ਕਿਉਂਕਿ ਕੁਐਸਚਨਸ ਇੰਪੋਰਟੈਂਟ ਹੈਗੇ ਆ, ਇਸ ਕਰਕੇ I thought ਕਿ ਅੱਜ ਵਾਲਾ ਸੈਸ਼ਨ ਦੁਬਾਰਾ ਕਰਦੇ ਹਾਂ।
ਔਰ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਵਿਦਿਆਰਥੀ ਨੂੰ ਥਿਉਰੀ ਬੈਚ ਚਾਹੀਦਾ ਆ, ਜ਼ਿਆਦਾ ਮੈਂ ਡਿਟੇਲ ਨਹੀਂ ਦੱਸਣੀ ਕਿਉਂਕਿ ਆਪਾਂ ਹਰ ਇੱਕ ਸਬਜੈਕਟ ਦੇ ਵਿੱਚ, ਸੌਰੀ, ਹਰ ਇੱਕ ਸੈਸ਼ਨ ਦੇ ਵਿੱਚ ਕਰਦੇ ਹੀ ਹਾਂ, ਰਾਈਟ? ਤੁਸੀਂ ਪੰਜਾਬੀ, ਪੋਲੀਟੀਕਲ ਸਾਇੰਸ, ਹਿਸਟਰੀ ਦੇ ਕਿਸੇ ਵੀ ਬੈਚ ਦੇ ਲਈ ਕੰਟੈਕਟ ਕਰ ਸਕਦੇ ਹੋ ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ ਇਸ ਨੰਬਰ ਦੇ ਉੱਪਰ। ਤੇ YouTube ਦੀਆਂ ਅਗਰ ਤੁਸੀਂ ਫਰਦਰ ਅਪਡੇਟ ਲੈਣੀਆਂ ਆ ਤਾਂ Telegram group ਨੂੰ ਜੁਆਇਨ ਕਰ ਲੈਣਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਹੁਣ ਫਟਾਫਟ ਸਟਾਰਟ ਕਰ ਦਿੰਦੇ ਆ ਅੱਜ ਦਾ ਫਸਟ ਕੁਐਸਚਨ, ਠੀਕ ਜੀ? ਓਕੇ, ਪਹਿਲਾ ਪ੍ਰਸ਼ਨ ਹੈ, ਨਿੱਜ ਦੇ ਭਲੇ ਦੇ ਲਈ ਕੀਤਾ ਹੋਇਆ ਜਾਦੂ ਕਿਹੜਾ ਹੁੰਦਾ ਹੈ? ਯੈਸ ਪਲੀਜ਼, ਕਾਲਾ ਜਾਦੂ, ਚਿੱਟਾ ਜਾਦੂ, ਭਾਵਾਤਮਕ ਜਾਦੂ ਜਾਂ ਫਿਰ ਲਾਗਵਾਂ ਜਾਦੂ? ਹਾਂਜੀ, ਕੱਲ ਤੁਹਾਡੇ ਵਿੱਚੋਂ ਵੀ ਬਹੁਤ ਜਣੇ ਜੁੜ ਨਹੀਂ ਸੀ ਪਾਏ, ਹੈ ਨਾ? ਤਾਂ ਉਹ ਤੁਸੀਂ ਕਰ ਹੀ ਪਾਓਗੇ। ਤਾਂ ਫਸਟ ਕੁਐਸਚਨ ਦੱਸੋ। ਕੁਲਵੀਰ ਜੀ, ਤੁਸੀਂ I think ਕਾਫੀ ਦਿਨ ਬਾਅਦ ਜੁਆਇਨ ਕਰ ਰਹੇ ਹੋ ਜਾਂ ਮੈਨੂੰ ਲੱਗ ਰਿਹਾ ਹੈ ਜੀ? ਚਲੋ ਸਟਾਰਟ ਕਰੋ ਫਸਟ ਕੁਐਸਚਨ ਦੇ ਲਈ ਤਾਂ ਕਿ ਤੁਹਾਡਾ ਅੱਜ ਵੀ ਇਹ ਨਾ ਪ੍ਰੋਬਲਮ ਨਾ ਆਏ ਕੋਈ। ਤਾਂ ਆਪਾਂ ਆਨਸਰ B ਔਰ C ਦੋ ਆ ਰਹੇ ਨੇ। ਕਲਸੀ ਸਾਹਿਬ ਨੇ ਆਨਸਰ ਕੀਤਾ ਆ B, ਯਾਨੀ ਕਿ ਚਿੱਟਾ ਜਾਦੂ ਬਿਲਕੁਲ ਸਹੀ ਉੱਤਰ ਹੈ ਜੀ। ਇਸ ਦਾ ਆਨਸਰ ਪਹਿਲਾ ਹੀ ਹੋਏਗਾ। ਓਕੇ, ਅੱਗੇ ਦੇਖੋ ਜੀ ਅੱਜ ਦਾ ਦੂਸਰਾ ਪ੍ਰਸ਼ਨ, ਮਨੁੱਖ ਨੂੰ ਲਹੂ ਦੇ ਰਿਸ਼ਤੇ ਕਿੱਦਾਂ ਮਿਲਦੇ ਨੇ? ਪਰਿਵਾਰ ਦੇ ਕਰਕੇ, ਸਮਾਜ ਕਰਕੇ, ਰੱਬੀ ਦਾਤ ਕਰਕੇ ਜਾਂ ਮਾਤਾ ਪਿਤਾ ਕਰਕੇ? ਹਾਂਜੀ ਜੀ, ਦੂਸਰੇ ਕੁਐਸਚਨ ਦੇ ਲਈ ਆਨਸਰ ਕਰਨਾ ਹੈ, ਮਨੁੱਖ ਨੂੰ ਲਹੂ ਦੇ ਰਿਸ਼ਤੇ ਕਿੱਦਾਂ ਮਿਲਦੇ ਹਨ? Yes please, question number two ਦੇ ਲਈ ਆਨਸਰ ਕਰੋ। ਅੱਛਾ, ਮੈਨੂੰ ਲੱਗਿਆ ਹੋਣਾ ਫਿਰ। ਅੱਛਾ, ਐਂਡ ਚਾਰ ਪੰਜ ਦਿਨ ਤੁਹਾਨੂੰ ਹੋਰ ਇਹ ਵਾਲੇ ਜਿਹੜੇ ਫੈਨ ਦੀ ਵੋਲਿਊਮ ਹੈ ਉਹਨੂੰ ਬਰਦਾਸ਼ਤ ਕਰਨਾ ਪੈਣਾ ਆ, and after that like assemble ਹੋ ਜਾਊਗਾ ਨਿਊ ਪੀਸੀ ਤੇ ਐਵਰੀਥਿੰਗ will be okay. ਹਾਂ, ਤਾਂ ਥੋੜੇ ਦਿਨ ਬਰਦਾਸ਼ਤ ਹੋਰ ਕਰ ਲੈਣਾ। I know that it is very annoying. Okay, ਦੂਸਰੇ ਦੇ ਲਈ ਸੀ ਆਨਸਰ ਜਿਨ੍ਹਾਂ ਨੇ ਵੀ ਕੀਤਾ, ਯਾਨੀ ਕਿ ਰੱਬੀ ਦਾਤ ਕਰਕੇ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਤੇ ਕੱਲ ਵਾਲੇ ਸੈਸ਼ਨ ਦੇ ਵਿੱਚ ਵੈਸੇ ਮੈਂ ਇਸ ਨੂੰ ਐਕਸਪਲੇਨ ਕਰ ਦਿੱਤਾ ਸੀਗਾ, ਰਾਈਟ? ਤਾਂ I hope ਕਿ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਆ। ਅੱਗੇ ਚੱਲੀਏ ਫਿਰ, ਤੀਸਰਾ ਪ੍ਰਸ਼ਨ ਦੇਖੋ। ਇਹ ਵਾਲਾ ਕੁਐਸਚਨ ਸੀਗਾ ਜਿਹਦੇ ਬਾਰੇ ਸਟੂਡੈਂਟਸ ਨੂੰ ਲੱਗ ਰਿਹਾ ਸੀ ਕਿ ਤੁਹਾਨੂੰ ਹੰਡਰਡ ਪਰਸੈਂਟ ਆਨਸਰ ਪਤਾ ਹੋਣਾ ਚਾਹੀਦਾ ਹੈ ਤੇ ਇਹਦਾ ਆਨਸਰ ਉੱਤੇ ਆ ਨਹੀਂ ਪਾਇਆ ਸੀਗਾ। ਓਕੇ, ਭਾਂਜੇ ਦੀ ਮਾਮੇ ਦੇ ਨਾਲ ਜਿਹੜੀ ਸਾਂਝ ਹੁੰਦੀ ਆ ਉਹ ਕਿਸ ਤਰ੍ਹਾਂ ਦੀ ਹੁੰਦੀ ਹੈ? ਭਾਵੁਕ, ਬੌਧਿਕ, ਪਾਰੰਪਰਿਕ ਜਾਂ ਫਿਰ ਪੀੜ੍ਹੀ ਦੇ ਕਰਕੇ? Yes Aman ji, you can say that too. ਤਾਂ ਆਨਸਰ ਕਰੋ ਤੀਸਰੇ ਕੁਐਸਚਨ ਦੇ ਲਈ, ਭਾਣਜੇ ਦੀ ਮਾਮੇ ਦੇ ਨਾਲ ਕਿਸ ਤਰ੍ਹਾਂ ਦੀ ਸਾਂਝ ਹੁੰਦੀ ਹੈ? ਇਹ ਵਾਲਾ ਕੁਐਸਚਨ ਸੱਚੀ ਦੇ ਵਿੱਚ ਬੜਾ ਇੰਪੋਰਟੈਂਟ ਹੈ। ਓਕੇ, ਤੁਹਾਨੂੰ ਚੰਗੀ ਤਰ੍ਹਾਂ ਬਈ ਯਾਦ ਵੀ ਰੱਖ ਲੈਣਾ।
ਤੁਸੀਂ ਆਨਸਰ ਲਗਾ ਰਹੇ ਹੋ ਸੀ ਤੇ ਡੀ, ਮਤਲਬ ਕਿ ਇਹ ਵਾਲੇ ਸਟੂਡੈਂਟਸ ਕੱਲ ਨਹੀਂ ਆਏ ਸੀਗੇ। ਯੈਸ, ਜਿਨ੍ਹਾਂ ਨੇ ਆਨਸਰ ਏ ਕੀਤਾ, ਯਾਨੀ ਕਿ ਭਾਵੁਕ ਹੈ ਨਾ ਜੀ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ, ਯਾਨੀ ਕਿ ਇਹ ਉੱਤਰ ਆਊਗਾ ਤੀਸਰੇ ਦਾ। ਓਕੇ, ਆਲਰਾਈਟ। ਅੱਗੇ ਦੇਖੋ ਜੀ, ਚੌਥਾ ਕੁਐਸਚਨ, ਪੰਜਾਬੀ ਸਮਾਜ ਦੀ ਪਹਿਲੀ ਇਕਾਈ ਕੌਣ ਹੁੰਦਾ ਹੈ? ਬੱਚੇ, ਇਹਦਾ ਨਾ ਪ੍ਰਸ਼ਨ ਤੁਸੀਂ ਧਿਆਨ ਨਾਲ ਪੜ੍ਹਨਾ, ਅਦਰਵਾਈਜ਼ ਹੰਡਰਡ ਪਰਸੈਂਟ ਤੁਹਾਡਾ ਆਨਸਰ ਗਲਤ ਹੋਊਗਾ। ਇਸ ਕਰਕੇ ਕੁਐਸਚਨ ਨੂੰ ਧਿਆਨ ਨਾਲ ਦੇਖ ਲਓ ਕਿ ਪੰਜਾਬੀ ਸਮਾਜ ਦੀ ਪਹਿਲੀ ਇਕਾਈ ਦੱਸੋ ਜੀ ਕੌਣ ਹੁੰਦਾ ਹੈ? ਸਮਾਜ, ਭਾਸ਼ਾ, ਬੱਚਾ ਜਾਂ ਫਿਰ ਟੱਬਰ? ਹਾਂਜੀ ਜੀ, ਫੋਰਥ ਕੁਐਸਚਨ ਦੇ ਲਈ ਤੁਸੀਂ ਆਨਸਰ ਕਰਨਾ ਆ, ਕੀ ਹੋਏਗਾ ਜੀ? ਹਾਂ, ਐਗਜ਼ੈਕਟਲੀ। ਤੇ ਪਲੀਜ਼ ਡੇਲੀ ਆਇਆ ਕਰੋ। ਅੱਛਾ, ਇਹ ਤਾਂ ਸੱਚੀ ਚ ਪਲੇਨ ਹੈ, ਡੇਲੀ ਆਇਆ ਕਰੋ, ਨਹੀਂ ਤਾਂ ਮੈਂ ਕਲਾਸ ਬੰਦ ਕਰ ਦੇਣੀ ਹੈ ਸੱਚੀ। ਮੈਨੂੰ ਨਹੀਂ ਮਜ਼ਾ ਆਉਂਦਾ ਜਦੋਂ ਤੱਕ ਤੁਸੀਂ ਸਾਰੇ ਨਹੀਂ ਨਾ ਆਉਂਦੇ, ਤੁਹਾਡੀ ਸਾਰਿਆਂ ਦੀ ਉਹਦੇ ਵਿੱਚ ਲਾਈਕ ਇਨਵੋਲਵਮੈਂਟ ਨਹੀਂ ਹੁੰਦੀ, ਉਦੋਂ ਤੱਕ ਨਹੀਂ ਮਜ਼ਾ ਆਉਂਦਾ, ਠੀਕ ਹੈ? ਤਾਂ ਇਸ ਕਰਕੇ ਪਲੀਜ਼ ਡੇਲੀ ਆਇਆ ਕਰੋ। ਫੋਰਥ ਦੇ ਲਈ ਤੁਹਾਡਾ ਡੀ ਉੱਤਰ ਆ ਰਿਹਾ ਆ, ਬਿਲਕੁਲ ਠੀਕ ਹੈ। ਸਮਾਜ ਦੀ ਜਿਹੜੀ ਪਹਿਲੀ ਇਕਾਈ ਹੈ ਉਹ ਟੱਬਰ ਹੀ ਹੁੰਦਾ ਹੈ, ਯਾਨੀ ਪਰਿਵਾਰ ਹੀ ਹੈ ਜਿਹੜਾ ਅੱਗੇ ਚੱਲ ਕੇ ਇੱਕ ਸਮਾਜ ਦਾ ਨਿਰਮਾਣ ਕਰਦੇ ਨੇ। ਓਕੇ, ਅੱਗੇ ਦੇਖੋ ਪੰਜਵਾਂ ਪ੍ਰਸ਼ਨ, ਠਾਕੇ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਹਾਂਜੀ, ਇਸ ਰਸਮ ਬਾਰੇ ਦੱਸੋ। ਮੁੰਡੇ ਵਾਲਿਆਂ ਦੇ ਘਰ ਵਿਆਹ ਤੋਂ ਪਹਿਲਾਂ, ਕੁੜੀ ਵਾਲਿਆਂ ਦੇ ਘਰ ਵਿਆਹ ਤੋਂ ਪਹਿਲਾਂ, ਮੁੰਡੇ ਵਾਲਿਆਂ ਦੇ ਘਰ ਵਿਆਹ ਵਾਲੇ ਦਿਨ ਜਾਂ ਕੁੜੀ ਵਾਲਿਆਂ ਦੇ ਘਰ ਵਿਆਹ ਵਾਲੇ ਦਿਨ? ਹਾਂਜੀ, ਪੰਜਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ, ਠਾਕੇ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਯੈਸ ਪਲੀਜ਼ ਆਨਸਰ ਕਰੋ ਕੁਐਸਚਨ ਨੰਬਰ ਪੰਜਵੇਂ ਦੇ ਲਈ। ਯੈਸ, ਆਪਾਂ ਐਂਡ ਤੇ ਅੱਜ ਰਿਸ਼ਤੇ ਨਾਤਿਆਂ ਦੇ ਬਾਰੇ ਵਿੱਚ ਹੀ ਗੱਲ ਕਰ ਲਾਂਗੇ, don't worry, ਠੀਕ ਹੈ? ਟੈਨਸ਼ਨ ਨਾ ਲਓ, ਅੱਜ ਆਪਾਂ ਗੱਲ ਹੀ ਇਹਨਾਂ ਬਾਰੇ ਕਰਾਂਗੇ। ਤੁਹਾਨੂੰ ਐਂਡ ਤੇ ਫਿਰ ਇਹ ਸਾਰੇ ਦੇ ਸਾਰੇ ਜਿਹੜੇ ਰਿਸ਼ਤੇ ਨਾਤਿਆਂ ਵਾਲੇ ਕੁਐਸਚਨ ਹੈ ਕਲੀਅਰ ਹੋ ਜਾਣਗੇ। ਆਪਾਂ ਐਂਡ ਤੇ ਐਕਸਟਰਾ ਫੈਕਟ ਕਰਦੇ ਆ ਨਾ, ਉਹਦੇ ਵਿੱਚ ਕਰ ਲਾਂਗੇ। ਆਲਰਾਈਟ, ਚਲੋ ਤਦ ਤੱਕ ਤੁਸੀਂ, ਹਾਂਜੀ ਮੈਂ ਐਕਸਪਲੇਨ ਕਰੂੰਗੀ, ਬਿਲਕੁਲ ਟੈਨਸ਼ਨ ਨਾ ਲਓ। ਹੁਣ ਤੁਸੀਂ ਮੈਨੂੰ ਪੰਜਵੇਂ ਕੁਐਸਚਨ ਦੇ ਲਈ ਆਨਸਰ ਕਰਨਾ ਹੈ, ਕੀ ਹੋਏਗਾ ਜੀ? ਫਿਫਥ ਕੁਐਸਚਨ ਦੇ ਲਈ ਤੁਹਾਡਾ ਇਹ ਆਨਸਰ ਆ ਰਿਹਾ ਹੈ, ਯਾਨੀ ਕਿ ਮੁੰਡੇ ਵਾਲਿਆਂ ਦੇ ਘਰ ਵਿਆਹ ਤੋਂ ਪਹਿਲਾਂ, ਬਿਲਕੁਲ ਠੀਕ ਹੈ। ਔਰ ਦੇਖੋ, ਇੱਕ ਤਾਂ ਵਿਚਾਰੇ ਲੈਪਟਾਪ ਦੀ ਪ੍ਰੋਬਲਮ ਹੈ, ਉੱਤੋਂ ਲਾਈਕ ਘਰ ਜਿਹੜੇ ਲਾਈਕ ਵੁੱਡ ਵਰਕਰ ਲੱਗੇ ਹੋਏ ਆ, ਉਹਨਾਂ ਦੇ ਕਰਕੇ ਵੀ ਤੁਹਾਨੂੰ ਥੋੜ੍ਹੀਆਂ ਜਿਹੀ ਮਸ਼ੀਨਾਂ ਦੀ ਆਵਾਜ਼ ਆ ਸਕਦੀ ਹੈ। ਯੈਸ, ਇੱਕ ਮਿੰਟ ਰੁਕੋ, ਮੈਂ ਅੱਜ ਨਾ ਦਰਵਾਜ਼ਾ ਹੀ ਬੰਦ ਕਰ ਲੈਂਦੀ ਹਾਂ, ਥੋੜ੍ਹੀ ਜਿਹੀ ਘੱਟ ਜੂਗੀ। ਹਾਂ, ਵੇਟ ਅ ਮਿੰਟ। ਹਾਂਜੀ ਜੀ, ਆ ਆ ਅੱਛਾ, ਕੁਲਵੀਰ ਜੀ ਦੇ ਭਰਾ ਦਾ ਵੀ ਠੱਕ ਹੈ ਕੱਲ, ਤਾਂ ਕੰਗ੍ਰੈਚੁਲੇਸ਼ਨਸ ਫॉर that. ਸਾਹਾ ਕਢਾਉਣ ਦੀ ਰਸਮ ਤੁਸੀਂ ਛੇਵੇਂ ਦੇ ਲਈ ਡੀ ਉੱਤਰ ਲਗਾ ਰਹੇ ਹੋ, ਯਾਨੀ ਕਿ ਇਹਨੂੰ ਵਿਆਹ ਤੋਂ ਪਹਿਲਾਂ ਕਢਾਇਆ ਜਾਂਦਾ ਹੈ, ਹੈ ਨਾ ਜੀ? ਬਿਲਕੁਲ ਸਹੀ ਉੱਤਰ ਹੈ, ਡੀ ਠੀਕ ਹੈ ਜੀ। ਅੱਗੇ ਗੱਲ ਕਰੋ ਸੱਤਵੇਂ ਪ੍ਰਸ਼ਨ ਲਈ ਤੇ ਫਟਾਫਟ ਸੈਸ਼ਨ ਨੂੰ ਸ਼ੇਅਰ ਕਰ ਦਿਓ। ਓਕੇ, ਲੋਕ ਕਹਾਣੀ ਦਾ ਗਤੀਸ਼ੀਲ ਪੱਖ ਇਹਨਾਂ ਦੇ ਵਿੱਚੋਂ ਕਿਹੜਾ ਹੁੰਦਾ ਹੈ? ਪਾਤਰ, ਮੋਟਿਫ, ਕਾਰਜ ਜਾਂ ਕਥਾਨਕ? ਇੱਥੇ ਤੁਸੀਂ ਦੱਸਣਾ ਹੈ ਲੋਕ ਕਹਾਣੀ ਦਾ ਗਤੀਸ਼ੀਲ ਪੱਖ ਕਿਹੜਾ ਹੁੰਦਾ ਹੈ। ਯੈਸ ਪਲੀਜ਼, ਸੱਤਵੇਂ ਦੇ ਲਈ ਉੱਤਰ ਕਰੋ। ਕੀ ਹੋਏਗਾ ਜੀ ਸੈਵਨਥ ਦਾ ਆਨਸਰ? ਜੀ ਸੀ ਆਨਸਰ ਲਗਾ ਰਹੇ ਹੋ, ਯਾਨੀ ਕਿ ਕਾਰਜ। ਸ਼ਾਬਾਸ਼, ਬਿਲਕੁਲ ਠੀਕ ਹੈ, ਕਾਰਜ ਗਤੀਸ਼ੀਲ ਪੱਖ ਹੁੰਦਾ ਹੈ। ਓਕੇ, ਅੱਗੇ ਆ ਜਾਓ ਜੀ ਅੱਠਵਾਂ ਪ੍ਰਸ਼ਨ। ਲੋਕ ਕਹਾਣੀਆਂ ਦਾ ਕਿਹੜਾ ਰੂਪ ਹੈ ਜਿਹੜਾ ਧਰਮ ਦੇ ਨਾਲ ਸੰਬੰਧਿਤ ਹੈ? ਪਰੀ ਕਥਾ, ਦੰਤ ਕਥਾ, ਮਿਥਾਵਲ ਸੌਰੀ ਮਿੱਥ ਕਥਾ ਜਾਂ ਬੁਝਾਵਲ ਕਥਾ। ਐਕਚੁਅਲੀ ਮੈਂ ਮਿੱਥ ਤੇ ਬੁਝਾਵਲ ਦੋਨਾਂ ਨੂੰ ਇਕੱਠਾ ਬੋਲ ਦਿੱਤਾ ਹਨਾ, ਮਿਥਾਵਲ ਕਥਾ। ਓਕੇ, ਚਲੋ ਦੱਸੋ, ਪਰੀ, ਦੰਤ, ਮਿੱਥ ਜਾਂ ਫਿਰ ਬੁਝਾਵਲ, ਕੀ ਉੱਤਰ ਹੋਏਗਾ ਪ੍ਰਸ਼ਨ ਨੰਬਰ ਅੱਠਵੇਂ ਦੇ ਲਈ? Yes please. And please question ਦਾ ਨਾ ਬੱਚੇ ਨੰਬਰ ਪਾ ਦਿਆ ਕਰੋ, ਅਦਰਵਾਈਜ਼ ਬੜੀ ਕਨਫਿਊਜ਼ਨ ਹੁੰਦੀ ਹੈ ਕਿ ਤੁਸੀਂ ਕੀ ਲੈ ਲੈ ਰਹੇ ਹੋ। ਪ੍ਰੀਤ ਜੀ, ਵਾਈ ਸੋ ਲੇਟ? ਐਨੇ ਜ਼ਿਆਦਾ ਲੇਟ ਕਿਉਂ? ਅੱਠਵੇਂ ਦੇ ਲਈ ਤੁਹਾਡਾ ਉੱਤਰ ਸੀ ਆ ਰਿਹਾ ਹੈ, ਯਾਨੀ ਕਿ ਮਿੱਥ ਕਥਾ। ਵੈਰੀ ਗੁੱਡ, ਸ਼ਾਬਾਸ਼, ਇਸ ਦਾ ਉੱਤਰ ਆਏਗਾ ਸੀ। ਅੱਗੇ ਗੱਲ ਕਰਦੇ ਹਾਂ ਜੀ ਨੌਵੇਂ ਪ੍ਰਸ਼ਨ ਲਈ। ਕਥਾ ਕਹਾਣੀ ਦੇ ਛੋਟੇ ਤੋਂ ਛੋਟੇ ਇਕਾਈ ਤੱਤ ਨੂੰ ਜੋ ਆਪਣੇ ਆਪ ਦੇ ਵਿੱਚ ਇੱਕ ਸੰਪੂਰਨ ਅਰਥ ਰੱਖਦਾ ਹੈ। ਇਹ ਗੱਲ ਹੋ ਰਹੀ ਹੈ ਕਥਾ ਕਹਾਣੀ ਦੀ, ਭਾਸ਼ਾ ਦੇ ਵੱਲ ਨਾ ਲੈ ਕੇ ਚਲੇ ਜਿਓ, ਠੀਕ ਹੈ? ਤਾਂ ਕਥਾ ਕਹਾਣੀ 'ਚ ਤੁਸੀਂ ਦੱਸਣਾ ਉਹ ਕਿਹੜਾ ਛੋਟਾ ਤੋਂ ਛੋਟਾ ਤੱਤ ਹੈ ਜਿੰਦਾ ਆਪਣੇ ਆਪ ਦੇ ਵਿੱਚ ਇੱਕ ਅਰਥ ਹੁੰਦਾ ਹੈ। ਚਿੰਨ੍ਹ, ਰੂੜ ਕਥਾ, ਪ੍ਰਕਾਰਜ ਜਾਂ ਫਿਰ ਕਥਾਨਕ ਰੂੜੀ। ਕੀ ਉੱਤਰ ਹੋਏਗਾ ਨੌਵੇਂ ਪ੍ਰਸ਼ਨ ਦੇ ਲਈ? ਕੁਐਸਚਨ ਦਾ ਨੰਬਰ ਜ਼ਰੂਰ ਪਾਣਾ ਹੈ। ਓਕੇ, ਆਨਸਰ ਕਰੋ ਫਿਰ ਕੀ ਆਏਗਾ ਨੌਵੇਂ ਲਈ? ਤੁਸੀਂ ਇਹ ਉੱਤਰ ਲਗਾ ਰਹੇ ਹੋ, ਯਾਨੀ ਕਿ ਚਿੰਨ੍ਹ, ਹਨਾ? ਬਿਲਕੁਲ ਠੀਕ ਹੈ। ਹੁਣ ਕੱਲ ਇਸ ਤੋਂ ਬਾਅਦ ਜਿਹੜੀ ਕਲਾਸ ਹੈ ਬੰਦ ਹੋ ਗਈ ਸੀ। ਓਕੇ, ਤਾਂ ਇੱਥੋਂ ਦੀ ਹੁਣ ਆ ਜਾਓ ਦਸਵਾਂ ਪ੍ਰਸ਼ਨ। ਯੈਸ, ਐਗਜ਼ੈਕਟਲੀ। ਚਲੋ, ਹੇਠਾਂ ਵਿੱਚੋਂ ਮੋਟਿਵ ਕਿਹੜਾ ਹੈ? ਮਨੁੱਖ ਦੀ ਟੋਪੀ, ਪਾਣੀ, ਚਿੜੀ ਤੇ ਕਾਂ ਜਾਂ ਮਨੁੱਖ ਵਾਂਗ ਬੋਲਦੀ ਚਿੜੀ? ਹਾਂਜੀ, ਮੋਟਿਵ ਇਹਨਾਂ ਦੇ ਵਿੱਚੋਂ ਕਿਹੜਾ ਹੈਗਾ ਆ? ਪ੍ਰਸ਼ਨ ਨੰਬਰ ਦਸਵੇਂ ਦੇ ਲਈ ਉੱਤਰ ਕਰੋ, ਕੀ ਆਏਗਾ?
ਟੈਂਥ ਕੁਐਸਚਨ ਦੇ ਲਈ ਕੀ ਆਨਸਰ ਹੈ? ਲਾਸਟ ਤੇ ਆਪਾਂ ਰਿਸ਼ਤੇ ਨਾਤਿਆਂ ਬਾਰੇ ਗੱਲ ਕਰਾਂਗੇ। ਓਕੇ, ਦਸਵੇਂ ਲਈ ਡੀ ਆਨਸਰ ਆ ਰਿਹਾ ਹੈ, ਬਿਲਕੁਲ ਸਹੀ ਹੈ, ਮਨੁੱਖ ਦੇ ਵਾਂਗ ਬੋਲਦੀ ਚਿੜੀ। Very good. ਅੱਗੇ ਗੱਲ ਕਰਦੇ ਹਾਂ ਗਿਆਰ੍ਹਵੇਂ ਪ੍ਰਸ਼ਨ ਦੀ। ਇਹਦੇ 'ਚ ਤੁਸੀਂ ਦੱਸੋ ਮੋਟਿਫਾਂ ਦਾ ਕਰਮ ਕੀ ਹੁੰਦਾ ਹੈ? ਕਥਾ ਸਮਝਾਉਣਾ, ਕਥਾ ਨੂੰ ਗਤੀ ਦੇਣਾ, ਪਾਤਰਾਂ ਨੂੰ ਸ਼ਕਤੀ ਪ੍ਰਦਾਨ ਕਰਨਾ, ਜਾਦੂ ਟੂਣੇ ਦੀ ਵਰਤੋਂ ਕਰਨਾ। ਗਿਆਰ੍ਹਵੇਂ ਪ੍ਰਸ਼ਨ ਦੇ ਲਈ ਉੱਤਰ, ਮੋਟਿਫਾਂ ਦਾ ਕਰਮ ਕੀ ਹੁੰਦਾ ਹੈ? ਕੁਲਵੀਰ ਜੀ, ਅੱਜ ਆਪਾਂ ਰਿਸ਼ਤੇ ਨਾਤੇ ਬਾਰੇ ਕੱਲ ਵੀ, ਠੀਕ ਹੈ, ਕੱਲ ਮੈਂ ਤੁਹਾਨੂੰ ਮੋਟਿਫ ਦੇ ਬਾਰੇ ਦੇ ਵਿੱਚ ਦੱਸ ਦੂੰਗੀ, ਠੀਕ ਹੈ ਜੀ, don't worry. ਚਲੋ, ਤਦ ਤੱਕ ਤੁਸੀਂ ਗਿਆਰ੍ਹਵੇਂ ਦੇ ਲਈ ਆਨਸਰ ਕਰੋ, ਕੀ ਹੋਏਗਾ, ਇਹਨਾਂ ਦਾ ਕਰਮ ਕੀ ਹੁੰਦਾ ਹੈ? Very good. ਇਹ ਦਿੰਦੇ ਨੇ ਜੀ ਕਥਾ ਨੂੰ ਗਤੀ, ਠੀਕ ਹੈ, ਯਾਨੀ ਕਿ ਕਥਾ ਇਹਨਾਂ ਦੇ ਕਰਕੇ ਹੀ ਆਪਣੀ ਚਾਲ ਚਲਦੀ ਜਾਂਦੀ ਹੈ। ਇਸ ਦੇ ਬਾਰੇ ਵੀ ਮੈਂ ਤੁਹਾਨੂੰ ਕੱਲ ਦੇ ਸੈਸ਼ਨ ਦੇ ਵਿੱਚ ਦੱਸ ਦੂੰਗੀ, don't worry. Okay, ਚਲੋ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ ਬਾਰ੍ਹਵੇਂ ਦੀ। ਮਤਰੇਈ ਮਾਂ ਦੀ ਰੂੜੀ ਕਿਸ ਤਰ੍ਹਾਂ ਦੀ ਮੰਨੀ ਜਾ ਸਕਦੀ ਹੈ? ਸੰਸਾਰਕ, ਅਧੈਵਿਕ, ਵਿਸ਼ਵਾਸਪਰਕ ਜਾਂ ਰੂਹਾਨੀ? ਉੱਤਰ ਕਰੋ ਪ੍ਰਸ਼ਨ ਨੰਬਰ ਬਾਰ੍ਹਵੇਂ ਦੇ ਲਈ, ਮਤਰੇਈ ਮਾਂ ਦੀ ਰੂੜੀ ਕਿਸ ਤਰ੍ਹਾਂ ਦੀ ਮੰਨੀ ਜਾ ਸਕਦੀ ਹੈ? ਹਾਂਜੀ, ਯੈਸ, ਬਾਰ੍ਹਵੇਂ ਦੇ ਲਈ ਕੀ ਉੱਤਰ ਹੋਏਗਾ? ਟਵੈਲਥ ਕੁਐਸਚਨ ਦੇ ਲਈ ਯੈਸ ਪਲੀਜ਼ ਆਨਸਰ ਕਰੋ। ਸੀ ਆਨਸਰ ਆ ਰਿਹਾ ਹੈ, ਵਿਸ਼ਵਾਸ ਪਰਕ। ਵੈਰੀ ਗੁੱਡ ਕਲਸੀ ਸਾਹਿਬ, ਬਿਲਕੁਲ ਠੀਕ ਆਨਸਰ ਕੀਤਾ ਆ, ਸੀ ਉੱਤਰ ਆਣਾ ਆ। ਅੱਗੇ ਚੱਲੋ, ਤੇਰ੍ਹਵਾਂ ਪ੍ਰਸ਼ਨ, ਬੋਤਲ ਦੇ ਵਿੱਚੋਂ ਜਿੰਨ ਦਾ ਨਿਕਲਣਾ ਇਹ ਕੀ ਹੈ? ਕਥਾ ਰੂਪ ਹੈ, ਜਾਦੂ ਟੂਣਾ ਹੈ, ਅੰਧ ਵਿਸ਼ਵਾਸ ਹੈ ਹਾਂ ਜਾਂ ਕਥਾਨਕ ਰੂੜੀ ਹੈ? ਇਹ ਨਾ ਸਾਰੇ ਬੋਲਣ ਲੱਗਿਆ ਅਲੱਗ-ਅਲੱਗ ਹੋ ਗਏ ਆ ਗੂਗਲ ਵੱਲੋਂ, ਇਕੱਠਾ ਕਰਕੇ ਇਹਨਾਂ ਨੂੰ ਸਮੇਟ ਲੈਣਾ ਕਥਾਨਕ ਰੂੜੀ ਦੇ ਰੂਪ ਦੇ ਵਿੱਚ, ਠੀਕ ਹੈ। ਤਾਂ ਤੇਰ੍ਹਵੇਂ ਦੇ ਲਈ ਆਨਸਰ ਕਰੋ, ਕੀ ਹੋਏਗਾ? ਬੋਤਲ ਦੇ ਵਿੱਚੋਂ ਜਿੰਨ ਦਾ ਨਿਕਲਣਾ ਇਹ ਕੀ ਹੈ? ਸਾਡੀ ਸੱਭਿਆਚਾਰ ਦੀ, ਸਾਡੀ ਲੋਕਧਾਰਾ ਵਿੱਚ ਕੀ ਕਹਿੰਦੇ ਨੇ ਜੀ ਇਹਨੂੰ? ਇਹ ਕਥਾਵਾਂ ਦੇ ਵਿੱਚ ਆਊਗਾ ਨਾ, ਲੋਕ ਕਥਾਵਾਂ ਦੇ ਵਿੱਚ ਪਾਰਟ ਬਣਦੇ ਆ। ਡੀ ਆਨਸਰ, ਹਾਂਜੀ, ਇਹ ਹੁੰਦੀ ਹੈ ਕਥਾਨਕ ਰੂੜੀ। ਓਕੇ ਜੀ, ਤਾਂ ਇਹਨੂੰ ਇਕੱਠਾ ਕਰ ਲਿਓ ਪਲੀਜ਼। ਓਕੇ, ਅੱਗੇ ਚੱਲਦੇ ਹਾਂ, ਚੌਦਵਾਂ ਪ੍ਰਸ਼ਨ, ਇਹਨਾਂ ਦੇ ਵਿੱਚੋਂ ਘਟਨਾ ਕੇਂਦਰਿਤ ਕਥਾਨਕ ਰੂੜੀ ਕਿਹੜੀ ਹੈ? ਹੱਸਣ ਵੇਲੇ ਫੁੱਲ ਕਿਰਨਾ, ਜਾਂ ਫਿਰ ਮਾਨਵ ਖਾਣਾ ਜਿੰਨ, ਯਾਨੀ ਕਿ ਇਹੋ ਜਿਹਾ ਜਿੰਨ ਜਿਹੜਾ ਬੰਦਿਆਂ ਨੂੰ ਖਾਂਦਾ ਹੈ, ਜਾਂ ਫਿਰ ਪੁੱਤਰ ਦੀ ਦਾਤ ਬਖਸ਼ਦਾ ਹੋਇਆ ਜੋਗੀ, ਜਾਂ ਫਿਰ ਰੂਪ ਬਦਲਣ ਵਾਲਾ ਛਲੇਡਾ, ਯਾਨੀ ਕਿ ਜਿਹੜਾ ਛਲਾਵਾ ਕਰਕੇ ਰੂਪ ਬਦਲ ਲੈਂਦਾ ਹੈ, ਗਿਰਗਿਟ, ਠੀਕ ਹੈ। ਤਾਂ ਦੱਸੋ ਫਿਰ ਘਟਨਾ ਕੇਂਦਰਿਤ ਕਥਾਨਕ ਰੂੜੀ ਕਿਹੜੀ ਹੈ ਇਹਨਾਂ ਦੇ ਵਿੱਚੋਂ? ਯੈਸ ਪਲੀਜ਼, ਕੁਐਸਚਨ ਨੰਬਰ ਚੌਦਾਂ ਦੇ ਲਈ ਆਨਸਰ ਕਰੋ।
ਯੈਸ, ਚੌਦ੍ਹਵੇਂ ਕੁਐਸਚਨ ਦੇ ਲਈ what will be the answer? A ਲਗਾ ਰਹੇ ਹੋ, ਬਿਲਕੁਲ ਸਹੀ ਕਿਹਾ ਪ੍ਰੀਤ ਜੀ, ਇਹ ਹੈਗਾ ਹੱਸਣ ਵੇਲੇ ਫੁੱਲ ਕਿਰਨਾ। Very good. ਅੱਗੇ ਗੱਲ ਕਰਦੇ ਹਾਂ ਪੰਦਰਵੇਂ ਪ੍ਰਸ਼ਨ ਦੀ। ਹੇਠਾਂ ਵਿੱਚੋਂ ਪਾਤਰ ਪਰਕ ਸਥਾਨਕ ਰੂੜੀ ਕਿਹੜੀ ਮੰਨੀ ਜਾ ਸਕਦੀ ਹੈ? ਸ਼ਹਿਜ਼ਾਦੇ ਨੂੰ ਚੁੱਕਣ ਵਾਲੀ ਇੱਲ, ਸ਼ਰਾਬ ਦੇ ਨਾਲ ਪੱਥਰ ਬਣ ਜਾਣਾ, ਅਦ੍ਰਿਸ਼ ਕਰਨ ਵਾਲੀ ਟੋਪੀ ਜਾਂ ਫਿਰ ਪਸ਼ੂਆਂ ਨੂੰ ਮੋਹਿਤ ਕਰਨ ਵਾਲੀ ਬੰਸਰੀ। ਇਹ ਤੇ ਤੁਸੀਂ ਦੱਸਣਾ ਹੈ ਪਾਤਰ ਪਰਕ ਸਥਾਨਕ ਰੂੜੀ ਕਿਹੜੀ ਹੈ। ਠੀਕ ਹੈ ਜੀ, ਆਨਸਰ ਕਰੋ ਫਿਰ ਫਿਫਟੀਨਥ ਕੁਐਸਚਨ ਦੇ ਲਈ। ਯੈਸ ਪਲੀਜ਼, ਪੰਦਰਵੇਂ ਪ੍ਰਸ਼ਨ ਦੇ ਲਈ ਕੀ ਉੱਤਰ ਆਏਗਾ? ਮੈਂ ਨਾ ਹੁਣ ਤੁਹਾਨੂੰ ਫਿਰ ਐਂਡ ਤੇ ਇਹ ਵੀ ਦੱਸ ਹੀ ਦਊਂਗੀ। ਐਕਚੁਅਲੀ ਕਥਾਨਕ ਰੂੜੀ ਤੇ ਮੋਟਿਵ ਇੱਕੋ ਹੀ ਚੀਜ਼ ਹੈ। ਪਹਿਲਾਂ ਕੁਲਵੀਰ ਜੀ ਨੇ ਮੋਟਿਵ ਪੁੱਛ ਲਿਆ, ਹੁਣ ਹਰਪ੍ਰੀਤ ਜੀ ਨੇ ਕਥਾਨਕ ਰੂੜੀ ਪੁੱਛ ਲਈ ਹੈ। ਤਾਂ ਐਦਾਂ ਕਰਾਂਗੀ, ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੂੰਗੀ ਵੈਸੇ ਹੁੰਦਾ ਕੀ ਹੈ। ਦੇਖੋ, ਪੂਰਾ ਡਿਟੇਲ ਦੇ ਵਿੱਚ ਤਾਂ ਨਹੀਂ ਹੋ ਸਕਦਾ, ਬਟ ਹਾਂ ਤੁਹਾਡੀ ਥੋੜੀ ਸ਼ੰਕਾ ਜੀ ਦੂਰ ਕਰ ਦੂੰਗੀ ਮੈਂ। ਠੀਕ ਹੈ, ਚਲੋ ਪੰਦਰਵੇਂ ਲਈ A B C ਉੱਤਰ ਆ ਗਏ, ਤਾਂ ਇਹ ਹੈਗਾ ਅਦ੍ਰਿਸ਼ ਕਰਨ ਵਾਲੀ ਟੋਪੀ। ਓਕੇ, ਯਾਨੀ ਕਿ ਸੀ ਵਾਲਿਆਂ ਦਾ ਉੱਤਰ ਬਿਲਕੁਲ ਠੀਕ ਹੈ, ਲਖਵੀਰ ਜੀ ਦਾ ਬਿਲਕੁਲ ਸਹੀ ਹੈ, ਚਮਕੌਰ ਜੀ, ਪ੍ਰੀਤ ਜੀ ਐਬਸੋਲੂਟਲੀ ਰਾਈਟ। ਹੁਣ ਸੋਲ੍ਹਵਾਂ ਦੇਖੋ, ਮਰੇ ਹੋਏ ਵਿਅਕਤੀ ਨੂੰ ਜਿੰਦਾ ਕਰਨ ਵਾਲਾ ਪਾਣੀ। ਹੁਣ ਇਹ ਵੀ ਇੱਕ ਕਥਾਨਕ ਰੂੜੀ ਹੈ, ਤੁਸੀਂ ਦੱਸੋ ਇਹ ਕਿਸ ਤਰ੍ਹਾਂ ਦੀ ਹੈ। ਆਪਾਂ ਐਂਡ ਤੇ ਇਹਦੇ ਬਾਰੇ ਡਿਸਕਸ ਕਰ ਲਾਂਗੇ, don't worry. ਪਾਤਰ ਪਰਕ, ਘਟਨਾ ਪਰਕ, ਵਸਤੂ ਪਰਕ ਜਾਂ ਵਿਚਾਰ ਪਰਕ। ਹਾਂਜੀ, ਉੱਤਰ ਕਰਨਾ ਹੈ ਪ੍ਰਸ਼ਨ ਨੰਬਰ ਸੋਲ੍ਹਵੇਂ ਦੇ ਲਈ। ਜੀ, ਸੋਲ੍ਹਵੇਂ ਦੇ ਲਈ ਕੀ ਆਨਸਰ ਲਗਾਇਆ ਤੁਸੀਂ? ਮਰੇ ਹੋਏ ਵਿਅਕਤੀ ਨੂੰ ਜ਼ਿੰਦਾ ਕਰਨ ਵਾਲਾ ਪਾਣੀ, ਬੀ ਯਾਨੀ ਕਿ ਘਟਨਾ ਪਰਕ, ਬਿਲਕੁਲ ਠੀਕ ਹੈ, ਇਹ ਹੋ ਜਾਏਗਾ ਜੀ ਘਟਨਾ ਪਰਕ। ਓਕੇ, ਅੱਗੇ ਚਲਦੇ ਹਾਂ ਸਤਾਰਵਾਂ ਪ੍ਰਸ਼ਨ, ਅਵਤਾਰ ਸਿੰਘ ਦਲੇਰ ਦੀ ਪੁਸਤਕ ਕਿਹੜੀ ਹੈ ਉਹ ਦੱਸੋ। ਅੱਡੀ ਟੱਪਾ, ਪੰਜਾਬ ਦੇ ਲੋਕ ਗੀਤ, ਪੰਜਾਬ ਦੀ ਆਵਾਜ਼, ਵਿਰਸੇ ਦੀ ਫੁਲਕਾਰੀ। ਹਾਂਜੀ, ਅਵਤਾਰ ਸਿੰਘ ਦਲੇਰ ਦੀ ਪੁਸਤਕ ਕਿਹੜੀ ਹੈ ਇਹਨਾਂ ਦੇ ਵਿੱਚੋਂ? ਐਂਡ ਪਲੀਜ਼ ਬੁੱਕਸ ਦੇ ਲਈ ਨਾ ਪਲੀਜ਼ ਆਪਣੇ ਰਜਿਸਟਰ ਦੇ ਵਿੱਚ ਇੱਕ ਪ੍ਰੋਪਰ ਨੋਟਸ ਬਣਾ ਲੈਣਾ, ਇੱਕ ਸਾਈਡ ਰਾਈਟਰ ਤੇ ਦੂਸਰੀ ਸਾਈਡ ਇੰਪੋਰਟੈਂਟ ਬੁੱਕਸ ਦਾ, ਕਿਉਂਕਿ ਬੁੱਕਸ ਦੇ ਬੇਸ ਦੇ ਉੱਪਰ ਬਹੁਤ ਸਾਰੇ ਕੁਐਸਚਨ ਆਉਂਦੇ ਹੁੰਦੇ ਆ ਤੇ ਆਪਾਂ ਨੂੰ ਯਾਦ ਵੀ ਕਰਨੇ ਬੜੇ ਔਖੇ ਲੱਗਦੇ ਆ ਤੇ ਇਹਨਾਂ ਨੂੰ ਰੱਟਾ ਮਾਰਨ ਲਈ, ਕ੍ਰੈਮ ਕਰਨ ਲਈ ਵਾਰ-ਵਾਰ ਪੜ੍ਹਨਾ ਪੈਣਾ। ਓਕੇ, ਸਤਾਰਵੇਂ ਦਾ ਉੱਤਰ ਏ ਆ ਰਿਹਾ ਹੈ, ਯਾਨੀ ਕਿ ਅੱਡੀ ਟੱਪਾ। ਪ੍ਰੀਤ ਜੀ ਬਿਲਕੁਲ ਠੀਕ ਕਿਹਾ, ਹਰਦੀਪ ਜੀ ਵੈਰੀ ਗੁੱਡ, ਇਹ ਹੈਗਾ ਅਵਤਾਰ ਸਿੰਘ ਦਲੇਰ ਦੀ ਪੁਸਤਕ। ਓਕੇ ਜੀ, ਰਾਈਟ। ਅੱਗੇ ਆਪਾਂ ਗੱਲ ਕਰਦੇ ਹਾਂ ਅਠਾਰਵੇਂ ਪ੍ਰਸ਼ਨ ਦੀ। ਪੰਜਾਬ ਵਿੱਚ ਲੋਕ ਵੇਦ ਸ਼ਬਦ ਕਿਸ ਨੇ ਪ੍ਰਚਲਿਤ ਕੀਤਾ? ਕਰਨੈਲ ਸਿੰਘ ਥਿੰਦ, ਸੋਹਿੰਦਰ ਸਿੰਘ ਵਣਜਾਰਾ ਬੇਦੀ, ਨਾਹਰ ਸਿੰਘ, ਹਰਭਜਨ ਸਿੰਘ। ਲੋਕ ਵੇਦ ਸ਼ਬਦ ਪੰਜਾਬੀ ਦੇ ਵਿੱਚ ਕਿਹਨੇ ਪ੍ਰਚਲਿਤ ਕੀਤਾ ਸੀ? ਹਾਂਜੀ, ਕੀ ਉੱਤਰ ਹੋਏਗਾ?
ਹਾਂਜੀ ਜੀ, ਅਠਾਰ੍ਹਵੇਂ ਲਈ ਡੀ ਉੱਤਰ ਆ ਰਿਹਾ। ਹਰਭਜਨ ਸਿੰਘ, ਬਿਲਕੁਲ ਸੁਖਦੀਪ ਜੀ, ਤੁਹਾਡਾ ਆਨਸਰ ਠੀਕ ਹੈ, ਇਸ ਦਾ ਉੱਤਰ ਡੀ ਹੀ ਹੋਏਗਾ। ਅੱਗੇ ਗੱਲ ਕਰਦੇ ਹਾਂ ਉੱਨੀਵਾਂ ਪ੍ਰਸ਼ਨ, ਪਰੀ ਕਥਾਵਾਂ ਦੇ ਖਲ ਪਾਤਰ ਕਿਹੜੇ ਹੁੰਦੇ ਨੇ? ਭੂਤ, ਪ੍ਰੇਤ, ਜਨੌਰ, ਰਾਖਸ਼ਸ, ਪ੍ਰੇਤ, ਚੁੜੈਲ, ਪੰਜ ਪੀਰ, ਦਿਓ, ਜਨੌਰ ਜਾਂ ਫਿਰ ਜਿੰਨ, ਦਿਓ ਤੇ ਚੁੜੇਲ। ਇਹ ਗੱਲ ਹੋ ਰਹੀ ਹੈ ਪਰੀ ਕਥਾਵਾਂ ਦੀ। ਅਗਰ ਤੁਸੀਂ ਲਾਈਕ ਵੈਸਟਰਨ ਮੂਵੀਜ਼ ਦੇਖਦੇ ਹੋ, ਅਗਰ ਤੁਸੀਂ ਲਾਈਕ ਹਾਲੀਵੁੱਡ ਦੇ ਵਿੱਚ ਜਿਹੜੀਆਂ ਮੂਵੀਜ਼ ਦੇਖਦੇ ਹੋ, ਉਹ ਵਾਲੀਆਂ ਨਹੀਂ, ਮਤਲਬ ਇੱਕ ਤਾਂ ਹੁੰਦੀਆਂ ਜਿਹੜੀਆਂ ਬਿਲਕੁਲ ਜਿਹਦੇ 'ਚ ਰੀਅਲ ਪਾਤਰ ਹੁੰਦੇ ਨੇ, ਮੈਂ ਗੱਲ ਕਰ ਰਹੀ ਹਾਂ ਜਿਹਦੇ ਵਿੱਚ ਫੈਂਟਸੀ ਦਿਖਾਈ ਜਾਂਦੀ ਹੈ, ਤਾਂ ਫਿਰ ਤੁਸੀਂ ਹੰਡਰਡ ਪਰਸੈਂਟ ਮੇਰੇ ਨਾਲ ਰਿਲੇਟ ਕਰੋਗੇ ਕਿ ਉਹਦੇ ਵਿੱਚ ਪਰੀ ਕਥਾਵਾਂ ਬੜੀਆਂ ਹੁੰਦੀਆਂ ਨੇ, ਹੈ ਨਾ, ਜਿੰਨ ਵਗੈਰਾ ਇਹ ਚੀਜ਼ਾਂ ਬਹੁਤ ਜ਼ਿਆਦਾ ਦਿਖਾਈਆਂ ਜਾਂਦੀਆਂ। ਤਾਂ ਉਹਦੇ ਬੇਸ ਦੇ ਉੱਪਰ ਫਿਰ ਤੁਸੀਂ ਦੱਸ ਸਕਦੇ ਹੋ ਪਰੀ ਕਥਾਵਾਂ ਦੇ ਵਿੱਚ ਕਿਹੜੇ ਕਿਹੜੇ ਪਾਤਰ ਹੁੰਦੇ ਆ ਉਹਨਾਂ ਦੇ ਵਿੱਚ। ਇਹ ਹੋਏਗਾ ਡੀ, ਠੀਕ ਹੈ, ਇਹਦੇ ਵਿੱਚ ਜਿੰਨ ਹੁੰਦੇ ਨੇ, ਦਿਓ ਹੁੰਦੇ ਨੇ ਤੇ ਚੁੜੇਲ ਹੁੰਦੀ ਆ। ਓਕੇ, ਵੈਰੀ ਗੁੱਡ ਪ੍ਰੀਤ ਜੀ, ਸਹੀ ਕਿਹਾ। ਅੱਗੇ ਵੀਹਵਾਂ ਪ੍ਰਸ਼ਨ ਦੇਖੋ, ਬੁਝਾਰਤ ਦੇ ਤੁਸੀਂ ਮੁੱਖ ਤੱਥ ਦੱਸਣੇ ਆ, ਠੀਕ ਹੈ, ਧਿਆਨ ਨਾਲ ਦੇਖਣਾ ਕਿਉਂਕਿ ਇੱਕੋ ਵਰਗੇ ਲੱਗਣਗੇ। ਗੁੰਝਲ, ਆਲੋਚਨਾ, ਕਟਾਖਸ਼, ਪ੍ਰਸ਼ਨ, ਗੁੰਝਲ, ਅਸਚਰਜਤਾ, ਸ਼ਬਦ, ਜਾਲ ਸਹਿਜਤਾ, ਪ੍ਰਸ਼ਨ, ਬੌਧਿਕਤਾ, ਅਧਿਆਤਮਿਕਤਾ, ਰਹੱਸ। ਬੁਝਾਵਲ ਦੇ ਮੁੱਖ ਤੱਤ ਦੱਸੋ ਜੀ, ਉਹ ਸੌਰੀ, ਬੁਝਾਰਤ ਦੇ ਮੁੱਖ ਤੱਤ ਦੱਸਣੇ ਆ ਕਿਹੜੇ ਆ। ਵੀਹ ਲਈ ਤੁਹਾਡਾ ਉੱਤਰ ਬਲਕਾ ਬਲਕਰਨ ਜੀ ਦਾ ਡੀ ਆਇਆ ਹੈ, ਹੈਨਾ, ਪਰ ਇਹ ਕੀ ਹੋਏਗਾ? ਪ੍ਰਸ਼ਨ ਹੁੰਦਾ ਇਹਦੇ ਵਿੱਚ, ਇਹਦੇ ਵਿੱਚ ਇੱਕ ਗੁੰਝਲ ਦਿੱਤੀ ਹੁੰਦੀ ਹੈ ਤੇ ਤੁਸੀਂ ਅਸਚਰਜਤਾ ਪੇਸ਼ ਕਰਦੇ ਹੋ, ਠੀਕ ਹੈ, ਕਿਉਂਕਿ ਬੌਧਿਕਤਾ ਜਿਹੜੀ ਹੈ ਨਾ, ਅਧਿਆਤਮਿਕਤਾ ਤਾਂ ਖਾਸ ਕਰਕੇ ਬੁਝਾਰਤ ਦੇ ਵਿੱਚ ਬਿਲਕੁਲ ਨਹੀਂ ਹੋਣੀ। ਓਕੇ, ਇਸ ਕਰਕੇ ਆਪਾਂ ਬੁਝਾਰਤ ਦੇ ਵਿੱਚ ਕਿਹੜੇ ਕਿਹੜੇ ਤੱਤ ਲੈ ਕੇ ਚੱਲਾਂਗੇ? ਪ੍ਰਸ਼ਨ, ਗੁੰਝਲ ਤੇ ਅਸਚਰਜਤਾ, ਠੀਕ। ਚਲੋ ਹੁਣ ਆਪਾਂ ਆ ਜਾਂਦੇ ਹਾਂ ਅੱਜ ਦੇ ਐਕਸਟਰਾ ਫੈਕਟ ਤੇ, ਜਿਹਦੇ ਵਿੱਚ ਮੇਨਲੀ ਆਪਾਂ ਗੱਲ ਕਰਾਂਗੇ ਰਿਸ਼ਤੇ ਨਾਤਿਆਂ ਦੇ ਬਾਰੇ ਦੇ ਵਿੱਚ, ਕਿਉਂਕਿ ਤੁਹਾਨੂੰ ਉਹਦੇ ਵਿੱਚ ਸਾਂਝ ਸਮਝ ਨਹੀਂ ਆ ਰਹੀ ਸੀ। ਤਾਂ ਦੇਖੋ, ਜੇਕਰ ਆਪਾਂ ਇੱਕ ਮੂਲ ਪਰਿਵਾਰ ਦੀ ਗੱਲ ਕਰੀਏ, ਆਪਾਂ ਇਹਨੂੰ ਪੰਜਾਬੀ ਸੱਭਿਆਚਾਰ ਦੇ ਰੂਪ ਦੇ ਵਿੱਚ ਹੀ ਪੜਾਂਗੇ ਤੇ ਉਧਰੋਂ ਹੀ ਲੈ ਕੇ ਚੱਲਿਓ, ਕਿਤੇ ਹੋਰ ਨਹੀਂ ਨਿਕਲ ਜਾਣਾ। ਓਕੇ, ਤਾਂ ਇਹਦੇ ਵਿੱਚ ਅੱਠ ਕਿਸਮ ਦੇ ਰਿਸ਼ਤੇ ਹੈ ਜਿਹੜੇ ਮੇਨ ਮਿਲਦੇ ਨੇ। ਪਤੀ, ਪਤੀ ਪਤਨੀ, ਪਿਓ ਪੁੱਤਰ, ਹਨਾ, ਪਿਓ ਧੀ, then ਮਾਂ ਪੁੱਤਰ, ਮਾਂ ਧੀ, ਭਰਾ ਭਰਾ, ਭੈਣ ਭਰਾ, ਠੀਕ ਹੈ। ਇਹ ਉਹ ਰਿਸ਼ਤੇ ਹੈਗੇ ਨੇ ਜਿਹੜੇ ਕਿ ਸਾਨੂੰ ਆਮ ਤੌਰ ਤੇ ਮਿਲਦੇ ਨੇ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਮੂਲ ਰਿਸ਼ਤਾ ਕਹਿ ਸਕਦੇ ਹਾਂ। ਓਕੇ, ਜਿਹੜੇ ਬਾਕੀ ਦੇ ਰਿਸ਼ਤੇ ਨਾਤੇ ਹੁੰਦੇ ਨੇ ਉਹ ਇਹਨਾਂ ਰਿਸ਼ਤਿਆਂ ਦੇ ਆਧਾਰ ਤੇ ਸਾਡੇ ਲਈ ਪੈਦਾ ਹੁੰਦੇ ਨੇ। ਜਿਵੇਂ ਕਿ ਹੁਣ ਚਾਚੇ ਤਾਏ ਦਾ ਬੇਟਾ ਆ, ਹਨਾ ਜੀ, ਉਹ ਕੀ ਹੈ? ਉਹ ਅਸਲ ਦੇ ਵਿੱਚ ਸਾਡੇ ਰਿਐਲਿਟੀ ਦੇ ਵਿੱਚ ਮੂਲ ਰਿਸ਼ਤੇ ਨਹੀਂ ਆਣੇ, ਹਨਾ।
ਪਰ ਉਹਨਾਂ ਨੂੰ ਆਪਾਂ ਜਦੋਂ ਸਮਝਾਂਗੇ ਸਾਡੇ ਪੰਜਾਬੀ ਸੱਭਿਆਚਾਰ ਦੇ ਬੇਸ ਦੇ ਉੱਪਰ, ਤਾਂ ਅਸੀਂ ਉਹਨਾਂ ਨੂੰ ਮੂਲ ਰਿਸ਼ਤਿਆਂ ਦੇ ਵਿੱਚੋਂ ਹੀ ਲਵਾਂਗੇ, ਓਕੇ, ਯਾਨੀ ਕਿ ਸਾਡੇ ਬਲੱਡ ਦੇ ਨਾਲ ਆ ਰਹੇ ਨੇ। ਪਰ ਜੇਕਰ ਅਸੀਂ ਪਿੰਡ ਦੇ ਵਿੱਚ ਜਾਂ ਬਾਹਰ ਕਿਸੇ ਇਹੋ ਜਿਹੇ ਇਨਸਾਨ ਨੂੰ ਮਿਲੇ ਜਿਹੜਾ ਕਿ ਸਾਡੇ ਲਈ ਪਛਾਣ ਵਾਲਾ ਨਹੀਂ ਹੈਗਾ, ਤਾਂ ਉਹ ਸਾਡੇ ਲਈ ਇਹ ਅੱਠ ਰਿਸ਼ਤਿਆਂ ਦੇ ਵਿੱਚੋਂ ਨਹੀਂ ਗਿਣਿਆ ਜਾਏਗਾ। ਸਿੰਪਲ ਜਿਹੀ ਗੱਲ ਹੈ। ਤਾਂ ਹੁਣ ਜੇਕਰ ਆਪਾਂ ਓਵਰਆਲ ਦੇਖਦੇ ਹਾਂ ਨਾ, ਤਾਂ ਸਾਨੂੰ ਦੋ ਤਰ੍ਹਾਂ ਦੇ ਰਿਸ਼ਤੇ ਨਜ਼ਰ ਆਉਂਦੇ ਨੇ। ਪਹਿਲੇ ਕਿਹੜੇ ਹੁੰਦੇ ਨੇ? ਸਾਡੇ ਖੂਨ ਦੇ ਰਿਸ਼ਤੇ ਹੁੰਦੇ ਆ, ਠੀਕ ਹੈ। ਇਹ ਜਿਹੜੇ ਖੂਨ ਦੇ ਰਿਸ਼ਤੇ ਹੈ, ਸਾਨੂੰ ਇਹ ਕਿੱਦਾਂ ਮਿਲਦੇ ਨੇ? ਰੱਬੀ ਦਾਤ ਦੇ ਤੌਰ ਤੇ ਮਿਲਦੇ ਨੇ। ਯਾਨੀ ਕਿ ਤੁਸੀਂ ਕਦੇ ਵੀ ਡਿਸਾਈਡ ਨਹੀਂ ਕਰ ਸਕਦੇ ਕਿ ਜੀ ਮੈਂ ਆਪ ਇਹ ਵਾਲੇ ਘਰ ਦੇ ਵਿੱਚ ਪੈਦਾ ਹੋਣਾ ਹੈ ਕਿਉਂਕਿ ਮੇਰੇ ਮੰਮੀ ਪਾਪਾ ਇਹ ਹੋਣਗੇ। ਤੁਸੀਂ ਨਹੀਂ ਡਿਸਾਈਡ ਕਰ ਸਕਦੇ। ਯੈਸ, ਕੌਣ ਡਿਸਾਈਡ ਕਰਦਾ ਹੈ? ਪਰਮਾਤਮਾ ਡਿਸਾਈਡ ਕਰਦਾ ਹੈ, ਠੀਕ ਹੈ ਜੀ। ਉਹਨਾਂ ਨੂੰ ਪਤਾ ਹੁੰਦਾ ਹੈ ਤੁਸੀਂ ਕਿੰਦੇ ਘਰ ਪੈਦਾ ਹੋਣਾ ਹੈ। ਫਿਰ ਪੇਰੈਂਟਸ ਵੀ ਕਦੇ ਵੀ ਇਹ ਡਿਸਾਈਡ ਨਹੀਂ ਕਰ ਸਕਦੇ ਕਿ ਫਲਾਣਾ ਬੱਚਾ ਸਾਡੇ ਘਰ ਵਿੱਚ ਪੈਦਾ ਹੋਏਗਾ, ਤਾਂ ਮਤਲਬ ਇਹ ਤੁਹਾਨੂੰ ਰੱਬ ਨੇ ਦਿੱਤੇ। ਤਾਂ ਜਿਹੜੇ ਖੂਨੀ ਰਿਸ਼ਤੇ ਹੁੰਦੇ ਨੇ, ਉਹ ਕੀ ਮੰਨਿਆ ਜਾਂਦਾ ਹੈ? ਰੱਬੀ ਦਾਤ ਦੇ ਵਜੋਂ ਸਾਨੂੰ ਮਿਲਦੇ ਨੇ, ਓਕੇ। ਤੇ ਐਵੇਂ ਸਹਿਜ ਹੀ ਸਾਡੇ ਜੀਵਨ ਦਾ ਅੰਗ ਬਣ ਜਾਂਦੇ ਨੇ, ਓਕੇ। ਤਾਂ ਇਹਦੇ ਵਿੱਚ ਤੁਸੀਂ ਕਿਹੜੇ ਵਾਲੇ ਰਿਸ਼ਤੇ ਲਓਗੇ? ਇਹਦੇ ਵਿੱਚ ਉਹ ਸਾਰੇ ਰਿਸ਼ਤੇ ਸ਼ਾਮਲ ਹੋਣਗੇ ਜਿਹੜੇ ਤੁਹਾਡੇ ਨਾਲ ਇਸ ਕਰਕੇ ਜੁੜੇ ਕਿਉਂਕਿ ਤੁਸੀਂ ਜਨਮ ਉੱਥੇ ਲਿਆ। ਦੂਜੀ ਕਿਸਮ ਦੇ ਰਿਸ਼ਤੇ ਕਿਹੜੇ ਹੁੰਦੇ ਨੇ? ਜਿਹੜਾ ਮਨੁੱਖ ਆਪ ਸਿਰਜਣਾ ਕਰਦਾ ਹੈ, ਆਪਸੀ ਮੇਲ ਮਿਲਾਪ ਕਰਕੇ ਸਿਰਜਣਾ ਕਰਦਾ ਹੈ, ਠੀਕ ਹੈ ਜੀ, ਓਕੇ। ਜਿਵੇਂ ਕਿ ਹੁਣ ਮੰਨ ਲਓ ਤੁਹਾਡੇ ਜਿਵੇਂ ਤੁਹਾਡੇ ਫਰੈਂਡਸ ਹੈ, ਓਕੇ, ਤੁਹਾਡੇ ਦੋਸਤ ਮਿੱਤਰ, ਤੁਹਾਡੇ ਕਲੀਗਸ ਜਿਹੜੇ ਹੁੰਦੇ ਨੇ ਜਿਨ੍ਹਾਂ ਨਾਲ ਤੁਸੀਂ ਜੌਬ ਕਰਦੇ ਹੋ, ਇਹ ਕਿਹੜੇ ਨੇ? ਇਹ ਹੁਣ ਖੂਨੀ ਰਿਸ਼ਤੇ ਨਹੀਂ ਆਏ, ਇਹ ਦੂਜੇ ਰਿਸ਼ਤੇ ਆ ਗਏ ਜਿਹੜੇ ਤੁਹਾਡੇ ਮੇਲ ਮਿਲਾਪ ਕਰਕੇ ਪੈਦਾ ਹੋਏ। ਹੁਣ ਆ ਜਾਓ ਭਾਵੁਕ ਤੌਰ ਤੇ, ਜਿਹਦੇ ਕਰਕੇ ਤੁਹਾਨੂੰ ਅੱਜ ਕਨਫਿਊਜ਼ਨ ਸੀਗੀ। ਦੇਖੋ, ਜਿਹੜੇ ਪੰਜਾਬੀ ਸਾਕ ਸੰਬੰਧੀ ਹੁੰਦੇ ਨੇ ਨਾ, ਹਨਾ, ਉਹ ਆਪਸ ਦੇ ਵਿੱਚ ਭਾਵੁਕ ਤੌਰ ਦੇ ਉੱਪਰ ਵਧੇਰੇ ਬੱਝੇ ਹੁੰਦੇ ਨੇ, ਰਾਈਟ। ਤੇ ਇਸ ਕਰਕੇ ਜਿੰਨੇ ਵੀ ਸਾਡੇ ਸਾਕ ਸੰਬੰਧੀਆਂ ਦੇ ਰਿਸ਼ਤੇ ਹੋਣਗੇ, ਉਹਨਾਂ ਨੂੰ ਅਸੀਂ ਕਿਹਦੇ ਵਿੱਚ ਲਵਾਂਗੇ? ਹੁਣ ਦੇਖੋ, ਜਿਵੇਂ ਹੁਣ ਆਪਾਂ ਕਿਹਾ ਸੀ ਚਾਚੇ ਤਾਏ ਦਾ ਰਿਸ਼ਤਾ ਹੈ ਜੀ, ਹਨਾ, ਉਹਨਾਂ ਨੂੰ ਅਸੀਂ ਆਪਦੇ ਨੇੜੇ ਦੇ ਰਿਸ਼ਤਿਆਂ ਦੇ ਵਿੱਚ ਮੰਨ ਲਿਆ ਸੀਗਾ, ਓਕੇ ਜੀ। ਪਰ ਜਦੋਂ ਅਸੀਂ ਮਾਮੇ ਦੀ ਗੱਲ ਕਰਦੇ ਹਾਂ, ਉਹ ਸਾਡੇ ਮੰਮਾ ਦੇ ਬ੍ਰਦਰ ਨੇ, ਹੈਨਾ, ਤਾਂ ਉਹ ਦੂਸਰੀ ਫੈਮਿਲੀ ਦੇ ਵਿੱਚ ਆ ਗਏ, ਸਾਡੇ ਰਿਸ਼ਤੇਦਾਰਾਂ ਦੇ ਵਿੱਚੋਂ ਆ ਗਏ, ਹੈਨਾ। ਤੇ ਜਿਹੜੇ ਸਾਕ ਸੰਬੰਧੀ ਹੋਣਗੇ, ਤੁਸੀਂ ਉਹਨਾਂ ਨੂੰ ਹਮੇਸ਼ਾ ਕਿਹੜੀ ਕੈਟਾਗਰੀ ਦੇ ਵਿੱਚ ਲੈ ਕੇ ਚੱਲੋਗੇ? ਭਾਵੁਕ ਤੌਰ ਦੇ ਉੱਪਰ ਬੱਝੇ ਹੋਣ ਕਰਕੇ ਤੁਸੀਂ ਉਹਨਾਂ ਨੂੰ ਭਾਵੁਕ ਰਿਸ਼ਤਿਆਂ ਦੀ ਕੈਟਾਗਰੀ ਦੇ ਵਿੱਚ ਲੈ ਕੇ ਚੱਲੋਗੇ, ਠੀਕ ਹੈ ਜੀ, ਸਮਝ ਆ ਗਿਆ, ਓਕੇ। ਹੁਣ ਇਹ ਜਿਹੜੀ ਰਿਸ਼ਤੇਦਾਰੀ ਦੀ ਤੁਹਾਨੂੰ ਮਹਾਨਤਾ ਸਮਝ ਦੇ ਵਿੱਚ ਆਉਂਦੀ ਹੈ ਅਸਲ ਦੇ ਵਿੱਚ ਕਿ ਅਸੀਂ ਭਾਵੁਕ ਤੌਰ ਦੇ ਉੱਪਰ ਇਹਦੇ ਨਾਲ ਜੁੜੇ ਹੁੰਦੇ ਹਾਂ। ਕਿਉਂ ਭਾਵੁਕ? ਦੇਖੋ, ਜਿਹੜੇ ਵੀ ਤੁਹਾਡੇ ਸਾਕ ਸੰਬੰਧੀ ਹੈ, ਉਹ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਭਾਵਨਾਵਾਂ ਦੇ ਨਾਲ ਖੜੇ ਹੁੰਦੇ ਨੇ, ਉਹ ਤੁਹਾਡੇ ਭਾਈਵਾਲ ਬਣਦੇ ਹੈ, ਹੈਨਾ, ਆਪਦੀਆਂ ਵਫਾਦਾਰੀਆਂ ਨਿਭਾਉਂਦੇ ਨੇ, ਜ਼ਿੰਮੇਵਾਰੀਆਂ ਨਿਭਾਉਂਦੇ ਆ, ਠੀਕ ਹੈ। ਅੱਜ ਕੱਲ੍ਹ ਨਹੀਂ ਹੈ, ਬਟ ਯੈਸ, ਰਿਸ਼ਤੇ ਬਣੇ ਤਾਂ ਹੀ ਸੀਗੇ, ਓਕੇ। ਤਾਂ ਇਸ ਕਰਕੇ ਆਪਾਂ ਕਵਾਂਗੇ ਜਿਹੜੀਆਂ ਰਿਸ਼ਤਿਆਂ ਦੀਆਂ ਗੰਢਾਂ ਹੁੰਦੀਆਂ ਨੇ, ਉਹ ਹਮੇਸ਼ਾ ਕਿੱਦਾਂ ਜੁੜੀਆਂ ਹੋਣਗੀਆਂ? ਭਾਵੁਕ ਤਰੀਕੇ ਨਾਲ ਜੁੜੀਆਂ ਹੋਣਗੀਆਂ, ਠੀਕ ਹੈ।
ਹੁਣ ਅਗਰ ਆਪਾਂ ਇਹਨੂੰ ਹੋਰ ਥੋੜਾ ਡਿਟੇਲ ਵਿੱਚ ਲੈ ਕੇ ਚੱਲੀਏ ਤਾਂ ਬਈ ਇੱਕ ਸਾਡੇ ਰਿਸ਼ਤੇ ਹੁੰਦੇ ਨੇ ਜਿਹੜੇ ਨਾਨਕੇ ਵਾਲੇ ਹੁੰਦੇ ਨੇ ਤੇ ਦੂਜੇ ਰਿਸ਼ਤੇ ਹੁੰਦੇ ਨੇ ਜਿਹੜੇ ਦਾਦਕਿਆਂ ਵਾਲੇ ਪਾਸੇ ਹੁੰਦੇ ਨੇ, ਹੈਨਾ? ਤੇ ਨਾਨਕਿਆਂ ਤੇ ਦਾਦਕਿਆਂ ਦੀ ਜਿਹੜੀ ਮਹੱਤਤਾ ਹੈ, ਉਹ ਤੁਹਾਨੂੰ ਕਿਹਦੇ ਵੱਲੋਂ ਪਤਾ ਚੱਲੇਗੀ? ਵਣਜਾਰਾ ਬੇਦੀ ਦੇ ਵੱਲੋਂ। ਉਹ ਕੀ ਕਹਿੰਦੇ ਨੇ? ਕਹਿੰਦੇ ਆ ਜਿਹੜੇ ਨਾਨਕੇ ਦਾਦਕੇ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਦੋ ਇਹੋ ਜਿਹੀਆਂ ਫੁਲਵਾੜੀਆਂ ਜਿਨ੍ਹਾਂ ਦਾ ਆਪਦਾ ਰਸ ਹੁੰਦਾ, ਆਪਦਾ ਸਵਾਦ ਹੁੰਦਾ, ਤੇ ਇੱਕ ਦੇ ਫੁੱਲ ਤੇ ਮਹਿਕ ਦੂਜੇ ਵਿੱਚ ਨਹੀਂ ਮਿਲਦੀ। ਯਾਨੀ ਨਾਨਕਿਆਂ ਦਾ ਆਪਦਾ ਮਜ਼ਾ ਹੈ, ਦਾਦਕਿਆਂ ਦਾ ਆਪਦਾ ਮਜ਼ਾ ਹੈ। ਕਹਿੰਦੇ ਕਿ ਇੱਕ ਬੱਚਾ ਜਦੋਂ ਇੱਕੋ ਹੀ ਰਸ ਪੀ ਪੀ ਕੇ ਰੱਜ ਜਾਂਦਾ ਤਾਂ ਫਿਰ ਉਹ ਦੂਜੇ ਵਾਸਤੇ ਸਹਿਕਣ ਲੱਗ ਜਾਂਦਾ। ਤਾਂ ਹੀ ਅਸੀਂ ਹਮੇਸ਼ਾ ਕੀ ਕਰਦੇ ਹੁੰਦੇ ਸੀ? ਗਰਮੀ ਦੀਆਂ ਛੁੱਟੀਆਂ ਹੋਣੀਆਂ, ਅਸੀਂ ਨਾਨੀ ਘਰ ਜਾਣਾ ਹੈ ਨਾ? ਤਾਂ ਇੱਦਾਂ ਮਤਲਬ ਦੋ ਤਰ੍ਹਾਂ ਦੇ ਰਿਸ਼ਤੇ ਜਿਹੜੇ ਨੇ, ਉਹ ਵਣਜਾਰਾ ਬੇਦੀ ਦੱਸਦੇ ਨੇ। ਓਕੇ, ਹੁਣ ਮਾਂ ਪਿਓ, ਚਾਚਾ ਚਾਚੀ, ਤਾਇਆ ਤਾਈ, ਨਾਨਾ ਨਾਨੀ, ਮਾਮਾ ਮਾਮੀ, ਮਾਸੜ ਵਗੈਰਾ, ਇਹ ਸਾਰੇ ਸਾਡੇ ਇੰਪੋਰਟੈਂਟ ਰਿਸ਼ਤੇ ਨੇ, ਪਰ ਇਹਨਾਂ ਦੇ ਵਿੱਚੋਂ ਖੂਨ ਦੇ ਰਿਸ਼ਤੇ ਅਲੱਗ ਹੋਣਗੇ ਤੇ ਜਿਹੜੇ ਸਾਡੇ ਮਦਰ ਵਾਲੀ ਸਾਈਡ ਤੋਂ ਹੋਣਗੇ, ਉਹ ਸਾਡੇ ਕਿਹੜੇ ਰਿਸ਼ਤੇ ਹੋਣਗੇ? ਭਾਵੁਕ ਰਿਸ਼ਤੇ ਹੋਣਗੇ। ਠੀਕ ਹੈ ਜੀ? ਕੀ ਤੁਹਾਨੂੰ ਸਮਝ ਦੇ ਵਿੱਚ ਆ ਗਿਆ ਰਿਸ਼ਤੇ ਦਾ ਹਿਸਾਬ ਕੀ ਹੁੰਦਾ ਆ? ਠੀਕ ਹੈ। ਹੂੰ ਤੇ ਤੁਹਾਨੂੰ ਪਤਾ ਐਦਾਂ ਦੇ ਬੜੇ ਕੁਐਸਚਨ ਆ ਜਾਂਦੇ ਹੁੰਦੇ ਨੇ, ਪਿਓ ਦਾ ਛੋਟਾ ਭਰਾ ਤੁਹਾਡਾ ਕੀ ਲੱਗੇਗਾ, ਮਾਂ ਦੀ ਭਰਜਾਈ ਤੁਹਾਡੀ ਕੀ ਲੱਗੇਗੀ, ਮਾਂ ਦਾ ਜੀਜਾ ਤੁਹਾਡਾ ਕੀ ਲੱਗੇਗਾ। ਤਾਂ ਇਹ ਚੀਜ਼ਾਂ ਤੁਹਾਨੂੰ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ ਨੇ, ਠੀਕ ਹੈ? ਹੁਣ ਆ ਜਾਓ ਤੁਹਾਡਾ ਦੂਸਰਾ ਕੁਐਸਚਨ, ਜਿਹਦੇ ਵਿੱਚ ਤੁਸੀਂ ਕਥਾਨਕ ਤੇ ਮੋਟਿਫ ਦੇ ਬਾਰੇ ਪੁੱਛਿਆ ਸੀ, ਰਾਈਟ? ਉਹ ਗੱਲ ਕਰ ਲੈਂਦੇ ਆ। ਦੇਖੋ, ਜਿਹੜੀ ਕਥਾਨਕ ਰੂੜੀ ਹੁੰਦੀ ਹੈ, ਹੈਨਾ, ਉਹ ਤੇ motif one and the same thing ਹੈ। ਇਹ ਕੀ ਹੈ? ਦੇਖੋ, ਜਦੋਂ ਵੀ ਤੁਸੀਂ ਮੰਨ ਲਓ ਕੋਈ ਪੁਰਾਣਿਕ ਕਥਾ ਸੁਣਦੇ ਹੋ, ਤੁਸੀਂ ਕੋਈ ਮਿੱਥ ਕਥਾ ਸੁਣਦੇ ਹੋ, ਕੋਈ ਐਦਾਂ ਦੀ ਕਥਾ ਸੁਣਦੇ ਹੋ, ਲੋਕ ਕਥਾ, ਹਨਾ, ਨਿੱਕੀਆਂ ਨਿੱਕੀਆਂ ਕਹਾਣੀਆਂ ਸੁਣਦੇ ਹੋ, ਉਹਦੇ ਵਿੱਚ ਜੇ ਕੋਈ ਚੀਜ਼ ਰਿਪੀਟ ਹੋ ਰਹੀ ਹੈ, ਇੱਕੋ ਹੀ ਤਰ੍ਹਾਂ ਦੇ ਪਾਤਰ, ਇੱਕੋ ਹੀ ਤਰ੍ਹਾਂ ਦੀਆਂ ਘਟਨਾਵਾਂ, ਇੱਕੋ ਤਰ੍ਹਾਂ ਦੇ ਵਿਚਾਰ ਜਾਂ ਫਿਰ ਕੁਝ ਐਦਾਂ ਦੇ ਸ਼ਬਦ ਜਿਹੜੇ ਅਲੱਗ-ਅਲੱਗ ਕਹਾਣੀਆਂ ਦੇ ਵਿੱਚ ਵਾਰ-ਵਾਰ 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 ਯੂਜ਼ ਹੁੰਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਉਹਨਾਂ ਨੂੰ ਅਸੀਂ ਕਥਾਨਕ ਰੂੜੀਆਂ ਦਾ ਨਾਮ ਦਿੰਦੇ ਆ। ਠੀਕ ਹੈ ਜੀ? ਪਲੀਜ਼ ਇਹਨੂੰ ਯਾਦ ਰੱਖਿਓ। ਨੰਬਰ ਇੱਕ, ਇਹਦਾ ਮਤਲਬ ਕਿ ਕਥਾਨਕ ਰੂੜੀਆਂ ਐਦਾਂ ਦਾ ਤੱਤ ਹੁੰਦਾ ਜਿਹੜਾ ਕਿ ਕਿਸੇ ਕਹਾਣੀ ਦੇ ਵਿੱਚ ਵਾਰ-ਵਾਰ ਦੁਹਰਾਇਆ ਜਾਂਦਾ ਆ। ਓਕੇ, ਤੇ ਇੱਕ ਕਥਾ ਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਇੱਕੋ ਰੂੜੀ ਹੋਵੇ, ਇੱਕ ਤੋਂ ਜ਼ਿਆਦਾ ਰੂੜੀਆਂ ਵੀ ਹੋ ਸਕਦੀਆਂ। ਤੇ ਲੋਕ ਕਹਾਣੀਆਂ ਦੇ ਵਿੱਚ ਲੋਕ ਰੂੜੀਆਂ ਦੇ ਜਾਂ ਕਥਾਨਕ ਰੂੜੀਆਂ ਦੇ ਸਭ ਤੋਂ ਜ਼ਿਆਦਾ ਤੱਤ ਹੁੰਦੇ ਨੇ। ਓਕੇ ਜੀ, ਠੀਕ ਹੈ। ਜਿਵੇਂ ਆਪਾਂ ਸਾਡੀਆਂ ਪੰਜਾਬੀ ਲੋਕ ਕਹਾਣੀਆਂ ਦੀ ਗੱਲ ਕਰੀਏ, ਹੈਨਾ, ਤਾਂ ਇਹਦੇ ਵਿੱਚ ਤੁਸੀਂ ਰੂੜੀਆਂ ਨੂੰ ਕਿਹੜੇ ਤਰੀਕੇ ਨਾਲ ਦੇਖ ਸਕਦੇ ਹੋ? ਤੁਸੀਂ ਪਾਤਰ ਦੇ ਪੱਖ ਤੋਂ ਦੇਖ ਸਕਦੇ ਹੋ, ਤੁਸੀਂ ਘਟਨਾ ਦੇ ਪੱਖ ਤੋਂ ਦੇਖ ਸਕਦੇ ਹੋ, ਵਸਤੂ ਦੇ ਪੱਖ ਤੋਂ ਦੇਖ ਸਕਦੇ ਹੋ ਤੇ ਵਿਸ਼ਵਾਸ ਦੇ ਪੱਖ ਤੋਂ ਦੇਖ ਸਕਦੇ ਹੋ। ਠੀਕ ਹੈ ਜੀ? ਜਿਵੇਂ ਕਿ ਜੋਗੀ ਹੈ, ਹਨਾ, ਇਹ ਇੱਕ ਪਾਤਰ ਹੈ। ਯੈਸ, ਪਾਤਰ ਰੂੜੀ ਆ ਗਈ। ਫਿਰ ਜੀ ਝਗੜਾਲੂ, ਸੱਸ, ਮਤਰੇਈ ਮਾਂ ਹੋ ਗਈ, ਫੱਫੇ ਕੁੱਟਣੀ, ਸੰਨਿਆਸੀ, ਦੇਵੀ ਦੇਵਤੇ, ਦੈਂਤ ਵਗੈਰਾ, ਇਹ ਸਾਰੇ ਕੀ ਨੇ? ਇਹ ਸਾਡੇ ਪੰਜਾਬੀ ਕਥਾਵਾਂ ਦੇ ਵਿੱਚ ਆਉਣ ਵਾਲੀਆਂ ਕਥਾਨਕ ਰੂੜੀਆਂ ਨੇ।
ਠੀਕ ਜੀ, I hope ਕਿ ਤੁਹਾਨੂੰ ਸਮਝ ਆ ਗਿਆ ਹੋਵੇਗਾ ਰੂੜੀ ਜਾਂ ਮੋਟਿਵ ਕੀ ਹੁੰਦਾ ਤੇ ਨਾਲ ਦੇ ਨਾਲ ਰਿਸ਼ਤੇ ਕਿੱਦਾਂ ਦੇ ਹੁੰਦੇ ਨੇ। ਠੀਕ ਹੈ ਜੀ, ਤਾਂ ਇੱਥੇ ਆਪਾਂ ਅੱਜ ਦਾ ਸੈਸ਼ਨ ਓਵਰ ਕਰਦੇ ਹਾਂ। ਕੱਲ ਹੁਣ ਆਪਾਂ ਸੇਮ ਟਾਈਮ ਤੇ, ਯਾਨੀ ਕਿ ਸ਼ਾਮ ਨੂੰ ਨੌਂ ਵਜੇ ਮਿਲਾਂਗੇ, ਰਾਈਟ, ਸਾਡੇ ਨੈਕਸਟ ਟੈਸਟ ਦੇ ਨਾਲ। Thank you so very much. ਕੱਲ ਮਿਲਦੇ ਹਾਂ ਜੀ। Yes please. ਹਾਂ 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 ਹਾਂ, ਬਿਲਕੁਲ ਬਿਲਕੁਲ, ਇਹ ਕਹਿ ਸਕਦੇ ਹੋ। ਹਾਂ, ਨਾਨਕੇ ਜਾਵਾਂਗੇ ਤੇ ਲੱਡੂ ਪੇੜੇ ਖਾਵਾਂਗੇ। ਸੱਚੀ ਬੜਾ ਮਜ਼ਾ ਆਉਂਦਾ ਹੁੰਦਾ ਸੀ ਛੋਟੇ ਹੁੰਦੇ, ਹੈ ਨਾ? ਹੁਣ ਤਾਂ ਦੇਖੋ ਕੋਈ ਨਹੀਂ ਕਿਸੇ ਦੇ ਘਰ ਜਾਂਦਾ, ਨਾ ਹੀ ਬੱਚਿਆਂ ਨੂੰ ਵੀ ਇੰਨੀ ਕਰੇਜ਼ ਨਹੀਂ ਰਹਿ ਗਈ, ਹਨਾ, ਲਾਈਕ ਕਿ ਆਪਾਂ ਨਾਨਕਿਆਂ ਦੇ ਜਾਣਾ, ਆਪਾਂ ਦਾਦਕਿਆਂ ਦੇ ਜਾਣਾ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆ ਉਹ ਬੱਚਿਆਂ ਦੇ ਵਿੱਚ ਵੀ ਨਹੀਂ ਰਹਿ ਗਈਆਂ, ਹਨਾ। ਤੇ ਸਾਨੂੰ ਵੀ ਲੱਗਦਾ ਆ ਕਿ ਅਸੀਂ ਵੀ ਬਹੁਤ ਘੱਟ ਹੁੰਦਾ ਕਿ ਰਿਲੇਟਿਵਸ ਦੇ ਘਰ ਜਾਈਏ, ਯਾਨੀ ਪੁਰਾਣੇ ਵਾਲੇ ਟਾਈਮ ਤਾਂ ਕਦੀ ਨਹੀਂ ਵਾਪਿਸ ਆ ਸਕਦੇ, ਹਨਾ। ਇਨਸਾਨ ਬਸ ਆਪਣੇ ਆਪ ਦੇ ਵਿੱਚ ਰਹਿ ਗਿਆ, ਬਟ ਯੈਸ, ਮਜ਼ਾ ਬਹੁਤ ਆਉਂਦਾ ਹੁੰਦਾ ਸੀਗਾ। ਯੈਸ, ਹਮ ਹਾਂਜੀ। ਤਾਂ ਰਜਨੀ ਜੀ, ਮੈਂ ਤੁਹਾਡੇ ਕੁਐਸਚਨ ਦਾ ਆਨਸਰ ਕਰ ਰਹੀ ਹਾਂ। ਦੇਖੋ ਬੱਚਾ, ਜਦੋਂ ਤੁਸੀਂ ਸੱਭਿਆਚਾਰ ਟੌਪਿਕ ਦੀ ਗੱਲ ਕਰੋ, ਸੱਭਿਆਚਾਰ ਕਿਉਂ, ਕਿਸੇ ਵੀ ਟੌਪਿਕ ਦੀ ਗੱਲ ਕਰ ਲਓ, ਜੇ ਤੁਸੀਂ ਸੋਚੋਗੇ ਨਾ ਕਿ ਕੋਈ ਇੱਕ ਕਿਤਾਬ ਤੁਹਾਡੇ ਕਿਸੇ ਇੱਕ ਟੌਪਿਕ ਨੂੰ ਹੰਡਰਡ ਪਰਸੈਂਟ ਕਵਰ ਕਰ ਦੇਗੀ, ਤਾਂ ਇਹ ਬਹੁਤ ਵੱਡੀ ਗਲਤਫਹਿਮੀ ਹੈ, ਨਹੀਂ ਹੁੰਦਾ। ਕਾਫੀ ਸਾਰੀਆਂ ਕਿਤਾਬਾਂ, ਕਾਫੀ ਸਾਰੀ ਸਟੱਡੀ, ਜਦੋਂ ਤੁਸੀਂ ਇਹਨਾਂ ਨੂੰ ਮਿਕਸ ਕਰਦੇ ਹੋ, ਉਸ ਤੋਂ ਬਾਅਦ ਜਾ ਕੇ ਤੁਸੀਂ ਕਿਸੇ ਇੱਕ ਟੌਪਿਕ ਦੀ ਪੂਰੀ ਤਿਆਰੀ ਕਰ ਪਾਉਂਦੇ ਹੋ, ਠੀਕ ਹੈ। ਤਾਂ ਇਸ ਲਈ ਇੱਕ ਕਿਤਾਬ ਸੁਜੈਸਟ ਕਰਨਾ it is very tough, ਬਹੁਤ ਮੁਸ਼ਕਿਲ ਹੈਗਾ ਆ, ਤੇ ਇੱਕ ਕਿਤਾਬ ਦੇ ਉੱਪਰ ਬੇਸਡ ਆਪਾਂ ਪੇਪਰ ਦੀ ਤਿਆਰੀ ਕਰ ਵੀ ਨਹੀਂ ਸਕਦੇ। ਓਕੇ ਜੀ, ਚਲੋ। ਅੱਜ ਕੱਲ ਮੋਬਾਈਲ ਤੋਂ ਟਾਈਮ ਨਹੀਂ ਹੈ, ਬਿਲਕੁਲ ਸਹੀ ਕਿਹਾ ਕੁਲਵੀਰ ਜੀ। ਇਹ ਦੁਖਾਂਤ ਹੀ ਅੱਜ ਦਾ ਇਹੀ ਐਕਚੁਅਲੀ, ਹੈ ਨਾ, ਅਫਸੋਸ। ਯੈਸ, ਚਲੋ, ਐਨੀਵੇਜ਼, ਹੁਣ ਆਪਾਂ ਮਿਲਾਂਗੇ ਜੀ ਕੱਲ। Thank you so very much ਸਾਰੇ ਜਣੇ ਪੂਰੇ।